ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਬਰ ਜੁੜੀ ਹੈ ਕੰਗਨਾ ਰਣੌਤ ਦੇ ਨਾਲ ਤੇ ਉਹਦੇ ਜਿਹੜੇ ਸਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਤੁਸੀਂ ਕਹਿੰਦੇ ਹੁੰਦੇ ਹੋ ਨੌ ਮਾਸ ਦਾ ਰਿਸ਼ਤਾ ਗਾ ਸਾਡਾ, ਇਹ ਸਾਡੇ ਭਾਈਚਾਰੇ ਨੇ ਉੱਤੋਂ ਉੱਤੋਂ ਕਹਿੰਦੇ ਆ। ਉਹ ਗੰਜਾ ਜਿਹਾ ਲੁਧਿਆਣੇ ਵਾਲਾ ਅਮਿਤ ਅਰੋੜਾ ਭੰਗੜੇ ਪਾ ਰਿਹਾ ਸੀ, ਕਹਿੰਦਾ ਸਾਰੇ ਜਾਣੇ ਦੇਖੋ, ਵੀਡੀਓ ਦੇਖਣ ਜਾਓ ਕੰਗਨਾ ਰਣੌਤ ਦੀ। ਤੇ ਉਹਨੇ ਜਿਹੜਾ ਪੂਰਾ ਪਿੱਟ ਪਿੱਟ ਕੇ ਜਿਹੜਾ ਉਹ ਦੂਹਰਾ ਹੋ ਰਿਹਾ ਸੀ। ਜਦੋਂ ਸਿੱਖਾਂ ਤੇ ਵਾਰੀ ਆਉਂਦੀ ਆ, ਕੋਈ ਸਿੱਖਾਂ ਤੇ ਵਾਰ ਕਰਦਾ ਗਾ, ਉਦੋਂ ਇਹਨਾਂ ਨੂੰ ਖੁਸ਼ੀ ਚੜ੍ਹਦੀ ਆ। ਚੁਰਾਸੀ ਵੇਲੇ ਵੀ ਇਹਨਾਂ ਲੋਕਾਂ ਨੇ ਲੱਡੂ ਵੰਡੇ ਸੀ ਤੇ ਉੱਥੋਂ ਚੌਲ ਬਣ ਬਣ ਜਾਂਦੇ ਸੀ, ਮੰਦਰਾਂ ਦੇ ਵਿੱਚੋਂ ਰੋਟੀਆਂ ਜਾਂਦੀਆਂ ਸੀ ਬਣ ਬਣ ਕੇ। ਤੇ ਇਹ ਸਾਰਾ ਕੁਛ ਕਾਰਾ ਗਾ ਜਿਹੜਾ, ਐਵੇਂ ਨਾ ਕਿਹਾ ਕਰੋ ਸਿੱਖ ਮੋ ਰਿਸ਼ਤਾ ਗਾ। ਠੀਕ ਆ, ਜਿਹੜੇ ਆਮ ਪਿੰਡਾਂ ਵਿੱਚ ਰਹਿੰਦੇ ਆ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਸਾਡਾ ਭਾਈਚਾਰਕ ਜ਼ਰੂਰ ਸਾਂਝ ਆ। ਪਰ ਜਿਹੜੇ ਤੁਰੇ ਫਿਰਦੇ ਨੇ ਐਵੇਂ ਕੋਈ ਬਾਗੜ ਬਿੱਲਾ ਜਾਂ ਕੋਈ ਕੋਈ ਕਿਤੇ ਕੋਈ, ਤੇ ਇਹਨਾਂ ਪਿੱਛੇ ਬਾਹਲੀ ਲੱਗਣ ਦੀ ਜ਼ਰੂਰਤ ਨਹੀਂ। ਤੁਸੀਂ ਐਵੇਂ ਕਹਿ ਦਿੰਦੇ ਹੋ। ਦੂਜੀ ਖਬਰ ਆ ਜਿਹੜੀ ਕੰਗਨਾ ਰਣੌਤ ਐਮਪੀ, ਉਹਨੇ ਇੱਕ ਫਿਲਮ ਜਿਹੜੀ ਕੱਢੀ ਆ, ਸਾਰਿਆਂ ਨੂੰ ਪਤਾ ਹੈਗਾ, ਐਮਰਜੈਂਸੀ ਫਿਲਮ ਦਾ ਬੜਾ ਇੱਕ ਰੌਲਾ ਪੈ ਰਿਹਾ ਹੈਗਾ। ਉਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ ਕਿ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ ਤੇ ਉਹਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਕੋਈ ਲੈਣਾ ਦੇਣਾ ਨਹੀਂ। ਤੇ ਉਸ ਕੰਗਣਾ ਨੇ ਜਿਹੜੀ ਸੂਸਨੀ ਮੁਹੀ ਜੀ ਨੇ ਉਹਦੇ ਵਿੱਚ ਵੀ ਸੰਤ ਭਿੰਡਰਾਂ ਵਾਲੇ ਦਾ ਮਜ਼ਾਕ ਉਡਾਇਆ ਤੇ ਸਿੱਖਾਂ ਦਾ ਮਜ਼ਾਕ ਉਡਾਇਆ। ਪਰ ਉਸ ਨੂੰ ਲੈ ਕੇ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਖਿਲਾਫ ਸਕਰੀਨਿੰਗ ਤੇ ਰੋਕ ਪਾਬੰਦੀ ਲਾ ਲਾ ਦਿੱਤੀ ਆ। ਉਹਨਾਂ ਨੇ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਆ ਕਿ ਜਿਹੜੀ ਕੰਗਨਾ ਰਣੌਤ ਦੀ ਫਿਲਮ ਆ ਉਹ ਪੰਜਾਬ ਦੇ ਵਿੱਚ ਬੈਨ ਹੋ ਹੋਵੇ, ਪੰਜਾਬ ਦੇ ਕਿਸੇ ਵੀ ਸਿਨੇਮੇ ਘਰ ਵਿੱਚ ਨਾ ਲੱਗੇ। ਤੇ ਉਧਰੋਂ ਦਿੱਲੀ ਦੇ ਸਿੱਖਾਂ ਵੱਲੋਂ ਇੱਕ ਚੇਤਾਵਨੀ ਆਈ ਆ ਕਿ ਅਸੀਂ ਵੀ ਇਹ ਜਿਹੜੀ ਫਿਲਮ ਆ ਦਿੱਲੀ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਤੇ ਵੱਖ-ਵੱਖ ਸਾਰੇ ਮੈਂ ਜਿਹੜਾ ਇਹ ਮੁਲਕ ਆਪਣਾ ਭਾਰਤ ਆ, ਦੇਸ਼ ਆ, ਉਹਦੇ ਵਿੱਚ ਸਿੱਖਾਂ ਨੂੰ ਤੇ ਦੂਜੇ ਭਾਈਚਾਰਿਆਂ ਨੂੰ ਵੀ ਬੇਨਤੀ ਕਰਦਾਂਗਾ ਕਿ ਜਿਹੜੀਆਂ ਸਿੱਖਾਂ ਉੱਤੇ ਭਾਵਨਾਵਾਂ ਸੱਟ ਵੱਜਦੀ ਆ, ਤੁਸੀਂ ਉੱਤੇ ਖੁਸ਼ੀ ਮਨਾਉਂਦੇ ਹੋ, ਜਦੋਂ ਤੁਹਾਡੇ ਤੇ ਫਿਰ ਆਪ ਲੱਗਦੀ ਆ, ਫਿਰ ਤੁਸੀਂ ਕਹਿੰਦੇ ਹੋ ਸਿੱਖ ਬੋਲਦੇ ਨਹੀਂ। ਤੁਹਾਨੂੰ ਸਾਰਿਆਂ ਨੂੰ ਜਿਹੜਾ ਉਸ ਕੰਗਨਾ ਰਣੌਤ ਦੀ ਫਿਲਮ ਦਾ ਬਾਈਕਾਟ ਕਰਨਾ ਚਾਹੀਦਾ, ਕਿਤੇ ਵੀ ਲੱਗਣ ਨਹੀਂ ਦਿੱਤੀ ਜਾਣੀ ਚਾਹੀਦੀ, ਕਿਉਂਕਿ ਸਿੱਖਾਂ ਦੇ ਕਿਰਦਾਰ ਨੂੰ ਉਹਨੇ ਇਸ ਤਰ੍ਹਾਂ ਨਿਭਾਇਆ ਗਾ। ਇਹ ਦੇਖ ਲਓ, ਜਿਹੜੀ ਤੁਸੀਂ ਅੱਜ ਤੋਂ ਪਹਿਲਾਂ ਨਾ ਕਦੇ ਐਮਪੀ ਬਣੀ ਸੀ, ਉਦੋਂ ਸਾਡੀਆਂ ਮਾਵਾਂ ਧੀਆਂ ਭੈਣਾਂ ਨੂੰ ਇਹ ਕਹਿੰਦੀ ਸੀ ਸੌ ਸੌ ਦੋ ਦੋ ਸੌ ਤੇ ਲਿਆਂਦੀਆਂ ਨੇ, ਇਹ ਦਿਹਾੜੀਦਾਰ ਨੇ।
ਤੇ ਇਹਨੇ ਫਿਲਮ ਉਦੋਂ ਬਾਅਦ ਫਿਰ ਬਿਆਨ ਦਿੱਤਾ, ਕਹਿੰਦੇ ਉੱਥੇ ਤਾਂ ਜੀ ਪੁੱਠੇ ਜਿਹੜੇ ਬੰਦੇ ਸੀ ਵੱਢ ਵੱਢ ਕੇ ਟੰਗੇ ਜਾਂਦੇ ਸੀ, ਦਿੱਲੀ ਧਰਨਿਆਂ ਦੇ ਵਿੱਚ ਰੇਪ ਹੁੰਦੇ ਸੀ। ਇਹਨੂੰ ਪੁੱਛਣਾ ਹੋਵੇ ਵੀ ਕਿਹੜੇ ਨਾਲ ਰੇਪ ਹੋਇਆ, ਇਹ ਸ਼ਰਮ ਵਾਲੀ ਗੱਲ ਨਹੀਂ? ਉਹ ਸਿੱਖ ਤਾਂ ਜਿੱਥੇ ਇਹਦੇ ਰੇਪ ਹੁੰਦੇ ਨੇ ਕਰਨਾਟਕਾ ਦੇ ਵਿੱਚ ਪਹੁੰਚ ਜਾਂਦੇ ਨੇ। ਹਿੰਦੂ ਲੜਕੀ ਦੇ ਨਾਲ ਜਿਹੜੀ ਡਾਕਟਰੀ ਸੀ ਉਹਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਤਲ ਕੀਤਾ ਤੇ ਤਿੰਨੇ ਭਾਜਪਾ ਨਿਕਲੇ ਤਾਂ ਭਾਜਪਾ ਦੇ ਬੰਦੇ ਜਿੰਨੇ ਰੇਪਿਸਟ ਨੇ, ਜਿੰਨੇ ਬਲਾਤਕਾਰੀ ਨੇ, ਹੋਰ ਨੇ, ਸਾਰੇ ਭਾਜਪਾ ਦੇ ਵਿੱਚ ਬੈਠੇ ਆ। ਤੇ ਤੂੰ ਆਪਣਾ ਖਿਆਲ ਰੱਖੀ ਬੀਬਾ। ਤੇ ਸਿੱਖਾਂ ਨੂੰ ਲੈ ਕੇ ਜਦੋਂ ਕਿਸਾਨਾਂ ਨੂੰ ਲੈ ਕੇ ਐਡੀ ਵੱਡੀਆਂ ਗੱਲਾਂ ਕਹਿ ਸਕਦੀ ਆ, ਇਹ ਤਾਂ ਕਹਿੰਦੀ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ। ਕਹਿੰਦੀ ਸਾਡੀ ਸਰਕਾਰ ਨੇ ਮੌਕੇ ਤੇ ਐ ਮੌਕੇ ਤੇ ਜਿਹੜਾ ਫੈਸਲਾ ਲੈਤਾ, ਬਿੱਲਾਂ ਦੇ ਜਿਹੜਾ ਵਾਪਸ ਲੈ ਲਿਆ, ਨਹੀਂ ਬੰਗਲਾਦੇਸ਼ ਵਰਗੇ ਹਾਲਾਤ ਬਣ ਜਾਣੇ ਸੀ। ਉਹ ਕੱਲ੍ਹ ਦੀ ਜੰਮੀ ਸਿਵਿਆਂ 'ਚ ਅੱਧ, ਤੇਰਾ ਮੂੰਹ ਨਹੀਂ ਤੇਰਾ ਸਿਰ ਨਹੀਂ ਸੂਸਨੀ ਮੂੰਹੇ ਜੀਏ, ਤੂੰ ਪਾ ਕੇ ਗੰਦ ਫਿਲਮਾਂ ਦੇ ਵਿੱਚ ਅੱਜ ਆਪਣੇ ਆਪ ਨੂੰ ਵੱਡੀ ਬੁੱਧੀਜੀਵੀ ਕਹਾਉਣੀ ਆ ਤੇ ਉਸ ਪਾਰਟੀ ਦੇ ਵਿੱਚ ਰਲ ਗਈ ਜਿਹੜੀ ਸਿੱਖਾਂ ਦੇ ਦੁਸ਼ਮਣ ਰਹਿੰਦੀ ਆ। ਪਰ ਅੱਜ ਦੇ ਉਹਨਾਂ ਦੇ ਜਿਹੜੇ ਕੁਝ ਲੀਡਰ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜਿਹੜੇ ਹਰਜੀਤ ਗਰੇਵਾਲ ਨੇ, ਉਹਨਾਂ ਨੇ ਵਧੀਆ ਬਿਆਨ ਦਿੱਤਾ ਕਿ ਕੰਗਨਾ ਰਣੌਤ ਨੂੰ ਜਿਹੜਾ ਇਹ ਕਿਹਨੇ ਅਧਿਕਾਰ ਦਿੱਤਾ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਉਹ ਅੱਤਵਾਦੀ ਦਰਸਾਵੇ। ਉਹ ਸੰਤ ਨੇ, ਉਹ ਲੋਕ ਉਹਨਾਂ ਨੂੰ ਸੰਤ ਮੰਨਦੇ ਨੇ। ਤੇ ਹੋਰ ਵੀ ਜਿਹੜਾ ਉਹਨਾਂ ਨੇ ਕਾਫੀ ਜਿਹੜੇ ਤੰਜ ਨੇ ਜਿਹੜਾ ਕੰਗਨਾ ਰਣੌਤ ਨੂੰ ਲੈ ਕੇ ਕਸੇ ਨੇ। ਇਹ ਹਰ ਇੱਕ ਸਿੱਖ ਦਾ ਫਰਜ਼ ਬਣਦਾ, ਹਰ ਇੱਕ ਹਿੰਦੂ ਦਾ ਫਰਜ਼ ਬਣਦਾ, ਹਰ ਇੱਕ ਮੁਸਲਮਾਨ ਭਾਈਚਾਰੇ ਦਾ ਫਰਜ਼ ਬਣਦਾ, ਕਿਉਂਕਿ ਜਦੋਂ ਵੀ ਕਿਸੇ ਧਰਮ ਉੱਤੇ ਇਹ ਚੀਜ਼ਾਂ ਪੈਂਦੀਆਂ ਨੇ ਜਾਂ ਆਉਂਦੀਆਂ ਨੇ, ਬਹੁਤ ਹੀ ਘਾਤਕ ਹੁੰਦੀਆਂ ਨੇ। ਤੇ ਅਸੀਂ ਜਦੋਂ ਤਮਾਸ਼ਾ ਵੇਖਦੇ ਹਾਂ ਇੱਕ ਦੂਜੇ ਦਾ ਖੜ੍ਹ ਕੇ ਕਿ ਹੁਣ ਇਹਨਾਂ ਤੇ ਬਣੀ ਆਪਾਂ ਵੇਖਦੇ ਹਾਂ, ਤੇ ਉਹ ਉਦੋਂ ਵੀ ਘਾਤਕ ਹੁੰਦਾ ਗਾ। ਫਿਰ ਸਾਡੇ ਮਨਾਂ ਵਿੱਚ ਖਟਾਸ ਪੈਦਾ ਪੈਦਾ ਹੁੰਦੀ ਆ। ਕਿਉਂਕਿ ਕਿਉਂ ਹੁੰਦੀ ਆ ਉਹ? ਇੱਕ ਪਾਸੇ ਤਾਂ ਅਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਰਹਿੰਦੇ ਹਾਂ ਚੌਵੀ ਘੰਟੇ ਕਿ ਸਾਡੇ ਹਿੰਦੂ ਭਾਈ ਨੌ ਮਾਸ ਦਾ ਰਿਸ਼ਤਾ ਸਾਡਾ, ਤੇ ਦੂਜੇ ਪਾਸੇ ਸਾਡੇ ਉਹੀ ਹਿੰਦੂ ਵੀਰ ਆ, ਇਹ ਲਲਕਾਰ ਕੇ ਕਹਿੰਦੇ ਆ ਕਿ ਕੰਗਨਾ ਰਣੌਤ ਦੀ ਫਿਲਮ ਲੱਗਣ ਦੇਵਾਂਗੇ ਤੇ ਅਸੀਂ ਦੇਖਣ ਵੀ ਜਾਵਾਂਗੇ। ਹੁਣ ਤੁਸੀਂ ਦੇਖੋ, ਕਿਸੇ ਧਰਮ ਉੱਤੇ ਕੋਈ ਹਮਲਾ ਕਰਦਾ ਗਾ ਤੇ ਉਸ ਵਿੱਚ ਜੇ ਖੁਸ਼ੀਆਂ ਮਨਾਈਆਂ ਜਾਣ, ਫਿਰ ਤੁਸੀਂ ਉਹਨਾਂ ਨੂੰ ਕੀ ਕਹੋਗੇ? ਇਹ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ, ਇਹ ਇੰਡੀਆ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਬੈਨ ਹੋਣੀ ਚਾਹੀਦੀ ਆ। ਇਹ ਦੋ ਫਿਰਕਿਆਂ ਦੇ ਵਿੱਚ ਪਵਾੜਾ ਪਾ ਰਹੀ ਆ।
ਤੇ ਸਿੱਖਾਂ ਨੂੰ ਅੱਤਵਾਦੀ ਦੱਸ ਰਹੀ ਆ ਤੇ ਸਿੱਖਾਂ ਦਾ ਕਿਰਦਾਰ ਜਿਹੜਾ ਇਹਨੇ ਖਬਰਾਂ ਕਿਸ ਤਰ੍ਹਾਂ ਦਾ ਜਿਹੜਾ ਪੇਸ਼ ਕੀਤਾ ਹੋਊਗਾ, ਜਿਹੜਾ ਸਿੱਖ ਕਦੇ ਵੀ ਕਿਸੇ ਦਾ ਜਿਹੜਾ ਬੁਰਾ ਨਹੀਂ ਕਰਦਾ, ਹਮੇਸ਼ਾ ਭਲਾ ਚਾਹੁੰਦਾ ਹੈਗਾ। ਪਰ ਜੇਕਰ ਸਿੱਖਾਂ ਦੇ ਉੱਤੇ ਕੋਈ ਵਾਰ ਕਰੂਗਾ ਤੇ ਸਿੱਖ ਫਿਰ ਉਹਨੂੰ ਬਖਸ਼ਦੇ ਵੀ ਨਹੀਂ, ਕਿਉਂਕਿ ਇਹ ਸਾਡਾ ਇੱਕ ਇਤਿਹਾਸ ਆ ਸਿੱਖ ਕੌਮ ਦਾ। ਜਦੋਂ ਵੀ ਕੋਈ ਸਿੱਖ ਕੌਮ ਤੋਂ ਉੱਤੇ ਹਮਲਾ ਕਰਦਾ ਹੈਗਾ, ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਪੜ੍ਹ ਲਓ, ਤੇ ਸਿੱਖ ਕੌਮ ਆ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਜੀ ਆ, ਨਾ ਕਿ ਕਿਸੇ ਲੰਡੇ ਪੁੰਡੇ ਸਾਧ ਨੇ ਸਾਜੀ ਆ। ਇਹ ਸਾਡੀ ਉੱਚੀ ਸੁੱਚੀ ਸੋਚ ਆ, ਜਿਨ੍ਹਾਂ ਨੇ ਆਪਣੇ ਪੁੱਤਰ ਵਾਰ ਕੇ, ਸਰਬੰਸ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ। ਜੇਕਰ ਅਸੀਂ ਸੁੱਤੇ ਰਹਿ ਗਏ, ਫਿਰ ਸਾਡਾ ਜਿਉਣ ਦਾ ਕੀ ਇੱਥੇ ਧਿਰਗਾ। ਕਹਿਣ ਦਾ ਭਾਵ ਕਿ ਜਿਹੜੀ ਇਹ ਫਿਲਮ ਆ, ਇਹ ਪੂਰਨ ਤੌਰ ਤੇ ਤੇ ਪਾਬੰਦੀ ਲੱਗਣੀ ਚਾਹੀਦੀ ਆ ਤੇ ਸਰਕਾਰ, ਸੈਂਟਰ ਸਰਕਾਰ ਨੂੰ ਖਾਸ ਕਰਕੇ ਜਿਹੜਾ ਇਹ ਬੈਨ ਕਰ ਦੇਣੀ ਚਾਹੀਦੀ ਆ ਨਾਲ ਦੀ ਨਾਲ, ਕਿ ਤਾਂ ਕਿ ਜਿਹੜਾ ਦੋ ਫਿਰਕਿਆਂ ਦੇ ਵਿੱਚ ਕਦੇ ਵੀ ਜਿਹੜਾ ਆਪਸ ਵਿੱਚ ਖਟਾਸ ਪੈਦਾ ਨਾ ਹੋਵੇ। ਤੇ ਦੂਜੇ ਪਾਸੇ ਜਿਹੜਾ ਕਾਂਗਰਸ ਸਰਕਾਰ ਆ, ਉਹਦਾ ਵੀ ਰੋਲ ਦਿਖਾਇਆ ਗਿਆ ਤੇ ਉਹ ਵੀ ਕਿਤੇ ਨਾ ਕਿਤੇ ਜਾ ਕੇ ਜਿਹੜਾ ਵਿਰੋਧ ਕਰਦੇ ਨੇ। ਚਲੋ ਆਪਾਂ ਕਹਿੰਦੇ ਆ ਕਿ ਹਰ ਇੱਕ ਦਾ ਅਧਿਕਾਰ ਬਣਦਾ ਵਿਰੋਧ ਕਰਨਾ, ਪਰ ਇੱਕ ਨੂੰ ਟਾਰਗੇਟ ਕਰਨਾ, ਕਿਸੇ ਬੰਦੇ ਨੂੰ, ਕਿਸੇ ਧਰਮ ਨੂੰ, ਇਹ ਕਿੱਥੋਂ ਦਾ ਦੱਸੋ ਮੈਨੂੰ ਜਾਇਜ਼ ਆ? ਤੇ ਇਸ ਕਰਕੇ ਜਿਹੜੀ ਜਿਹੜੀ ਫਿਲਮ ਆ ਜਿਹੜੀ, ਇਹ ਜਿਹਦੇ 'ਤੇ ਰੋਕ ਲੱਗਣੀ ਚਾਹੀਦੀ ਆ। ਸੈਂਟਰ ਸਰਕਾਰ ਨੂੰ ਵੀ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜਾ ਮੌਕੇ 'ਤੇ ਪਹਿਲੇ ਹੀ ਜਿਹੜੇ ਨੇ ਹਾਲਾਤ ਨੇ, ਕਈ ਵਾਰੀ ਐਸੇ ਬਣ ਜਾਂਦੇ ਆ ਕਿ ਫਿਲਮ ਲੱਗ ਜਾਂਦੀ ਆ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਪਹਿਲਾਂ ਸਰਸਿਆਂ ਵਾਲੀ ਲੱਗੀ ਸੀ ਤਾਂ ਕਿੰਨਾ ਕੁਛ ਹੋਇਆ ਸੀ। ਸਰਕਾਰਾਂ ਨੂੰ ਸੋਚਣਾ ਚਾਹੀਦਾ ਗਾ ਇਹਨਾਂ ਬਾਰੇ ਕਿ ਜਿਹੜੇ ਲੋਕ ਨੇ ਉੱਠ ਕੇ ਫਿਲਮਾਂ ਬਣਾਉਣ ਊਲ ਜਲੂਲ ਬੋਲਣ ਲੱਗ ਜਾਂਦੇ ਆ। ਜੇ ਸਿੱਖਾਂ ਦੇ ਨਾਂ 'ਤੇ ਫਿਲਮਾਂ ਬਣਦੀਆਂ, ਕੌਮ ਦਾ ਹੀਰਾ ਦੀ ਫਿਲਮ ਆਈ ਸੀ, ਉਹ 'ਤੇ ਪਾਬੰਦੀ ਲੱਗੀ ਰਹੀ। ਪੱਤਾ ਪੱਤਾ ਸਿੰਘਾਂ ਦਾ ਵੈਰੀ ਫਿਲਮ ਆਈ ਸੀ, ਉਹ 'ਤੇ ਰੋਕ ਲੱਗੀ ਰਹੀ। ਦਲਜੀਤ ਦਸਾਂਝ ਵੱਲੋਂ ਜਿਹੜੀ ਫਿਲਮ ਕੱਢੀ ਗਈ ਹੈ ਖਾਲੜਾ, ਜਸਵੰਤ ਸਿੰਘ ਖਾਲੜਾ, ਜਿਹਨੇ ਪੱਚੀ ਹਜ਼ਾਰ ਸਿੱਖ ਕੌਮ ਦੇ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ, ਉਹ 'ਤੇ ਫਿਲਮ ਬਣੀ ਤਾਂ ਉਹ 'ਤੇ ਪਚਾਸੀ ਕੱਟ ਲਾ ਦਿੱਤੇ ਤੇ ਹਾਲੇ ਤੱਕ ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਪਚਾਸੀ ਕੱਟ ਲਾਤੇ, ਪਚਾਸੀ ਵਾਰੀ ਕੱਟ ਦਿੱਤੀ, ਸੀਨ ਕੱਟ ਤੇ ਪਚਾਸੀ, ਉਹ 'ਚ ਰਹਿ ਕੀ ਗਿਆ ਫਿਲਮ 'ਚ?
ਤੇ ਇਹ ਜਦੋਂ ਸਿੱਖਾਂ ਦੇ ਤੇ ਆਉਂਦੀ ਆ ਗੱਲ ਆਉਂਦੀ ਆ, ਜਦੋਂ ਸਿੱਖ ਆਪਣਾ ਇਤਿਹਾਸ ਫਰੋਲਦੇ ਨੇ, ਸਿੱਖ ਆਪਣੇ ਜਿਹੜੇ ਕੀਤੇ ਹੋਏ ਜ਼ੁਲਮਾਂ ਦੇ ਖਿਲਾਫ ਜਿਹੜੇ ਉਸ ਫਿਲਮ ਦੇ ਵਿੱਚ ਦਰਸਾਉਂਦੇ ਨੇ, ਉਹਨਾਂ ਨੂੰ ਬੈਨ ਕੀਤਾ ਜਾ ਰਹਿੰਦਾ ਜਾਂਦਾ ਗਾ। ਤੇ ਜਿਹੜੇ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਆ ਕੰਗਨਾ ਰਣੌਤ ਵਰਗੀਆਂ ਜਾਂ ਕੋਈ ਹੋਰ ਆ, ਤੇ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਂਦੀ ਆ। ਇਸ ਕਰਕੇ ਬੇਨਤੀ ਹੈ ਸਰਕਾਰਾਂ ਨੂੰ ਵੀ ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਆ ਉਸ ਨੂੰ ਵੀ ਤੇ ਹੋਰ ਬੁੱਧੀਜੀਵੀ ਸਿੱਖ ਸਿੱਖ ਨੇ ਜਿਹੜੇ ਸਾਰੇ ਪਾਰਟੀਆਂ ਦੇ, ਕੋਈ ਇੱਥੇ ਧੜਾ ਨਹੀਂ, ਕੋਈ ਉਸ ਹੈ ਨਹੀਂ। ਜੇਕਰ ਤੁਸੀਂ ਧੜੇਬਾਜ਼ੀ ਵਿੱਚ ਪੈਂਦੇ ਹੋ ਵੀ ਅਸੀਂ ਫਲਾਨੀ ਪਾਰਟੀ, ਅਸੀਂ ਧਮਕੀ ਪਾਰਟੀ, ਅਸੀਂ ਕਿਉਂ ਬੋਲੀਏ, ਫਿਰ ਤੁਹਾਡਾ ਜਿਹੜਾ ਜੀਣਾ ਮੈਂ ਕਹਿੰਦਾ ਉਹ ਧਰਿੱਗਾ, ਤੁਹਾਡਾ ਜੀਣਾ ਜਿਹੜਾ ਹਰਾਮ ਆ। ਕਿਉਂਕਿ ਗੱਲ ਜਦੋਂ ਸਿੱਖ ਕੌਮ 'ਤੇ ਆਉਂਦੀ ਹੈ, ਜਦੋਂ ਅਸੀਂ ਗੱਲ ਹੀ ਇੱਕ ਸਿੱਖ ਦੀ ਕਰਦੇ ਹਾਂ, ਹਰੇਕ ਪਾਰਟੀ ਵਾਲੇ, ਚਾਹੇ ਉਹ ਸਿਮਰਨਜੀਤ ਮਾਨ ਹੋਵੇ, ਅਕਾਲੀ ਦਲ ਹੋਵੇ ਜਾਂ ਕਾਂਗਰਸ ਹੋਵੇ ਜਾਂ ਕੋਈ ਹੋਰ ਪਾਰਟੀ ਹੋਵੇ, ਸਾਰਿਆਂ ਨੂੰ ਜਿਹੜਾ ਇਹ ਇੱਕ ਸੋਚਣ ਵਾਲਾ ਜਿਹੜਾ ਹੈਗਾ ਗਾ ਮੁੱਦਾ ਹੈਗਾ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਇਸ ਫਿਲਮ ਦੇ ਉੱਤੇ ਜਿਹੜੀ ਰੋਕ ਲੱਗ ਸਕੇ, ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਆ, ਸਾਡੇ ਨੌਜਵਾਨ ਆ, ਇਹ ਤੋਂ ਸੇਧ ਕੀ ਲੈਣਗੇ, ਫਿਲਮ ਕਾਹਦੇ ਵਾਸਤੇ ਬਣੀ ਆ। ਤੇ ਸਾਡੇ ਸਿੱਖਾਂ ਨੂੰ ਤਾਂ ਪਹਿਲੇ ਹੀ ਟਾਰਗੇਟ ਕੀਤਾ ਜਾਂਦਾ ਗਾ ਤੇ ਸਿੱਖ ਕੌਮ ਦਾ ਪਹਿਲੇ ਬੇਗਾਨਗੀ ਦਾ ਅਹਿਸਾਸ ਕਰਾਇਆ ਜਾਂਦਾ, ਪਹਿਲੇ ਧੱਕੇ ਬਥੇਰੇ ਕੀਤੇ ਜਾਂਦੇ ਨੇ। ਸਿੱਖ ਤਾਂ ਪਹਿਲੇ ਹੀ ਮੰਨਦਾ ਕਿ ਅਸੀਂ ਇਸ ਦੇਸ਼ ਦੇ ਵਿੱਚ ਗੁਲਾਮ ਆ। ਜੇ ਫਿਲਮ ਲੱਗਦੀ ਤੇ ਫਿਰ ਤਾਂ ਤੁਸੀਂ ਇੱਕ ਲਕੀਰ ਖਿੱਚ ਦਿਓ ਜਿਨ੍ਹਾਂ ਦੇ ਅੰਦਰ ਅਣਖ ਹੋਊਗੀ ਕਿ ਅਸੀਂ ਤਾਂ ਜਮਾਂ ਬਿਲਕੁਲ ਗੁਲਾਮ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।